ਪਰਮ ਸਨਮਾਨਯੋਗ ਦੇਸ਼ਾਂ ਔਰ ਵਿਦੇਸ਼ਾਂ ਵਿੱਚ ਵਸਦੇ ਸਾਰੇ ਮਿੱਤਰ ਦੋਸਤ ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਸਾਰੇ ਗ੍ਰੰਥੀ ਸਿੰਘਾਂ ਨੂੰ ਪਤਾ ਹੀ ਹੈ ਤਕਰੀਬਨ ਕਿ ਗੁਰਮਤਿ ਗ੍ਰੰਥੀ ਸਭਾ ਸੰਗਰੂਰ ਵੱਲੋਂ ਅਹਿਮ ਮੀਟਿੰਗ ਬੁਲਾਈ ਗਈ ਹੈ ਸ਼ਹਿਰ ਸੰਗਰੂਰ, ਗੁਰਦੁਆਰਾ ਨਾਨਕੀਆਣਾ ਸਾਹਿਬ ਵਿਖੇ। ਸਾਰੇ ਹੀ ਗ੍ਰੰਥੀ ਸਿੰਘ ਭਰਾਵਾਂ ਨੂੰ, ਸੇਵਾਦਾਰ ਪ੍ਰਚਾਰਕਾਂ ਨੂੰ, ਕੀਰਤਨੀ ਜਥਿਆਂ ਨੂੰ ਬੇਨਤੀ ਹੈ ਕਿ ਗੁਰਮਤਿ ਗ੍ਰੰਥੀ ਸਭਾ ਦੀ ਮੀਟਿੰਗ ਗੁਰਦੁਆਰਾ ਨਾਨਕੀਆਣਾ ਸਾਹਿਬ ਵਿਖੇ ਸਤਾਰਾਂ ਤਰੀਕ ਨੂੰ ਹੋ ਰਹੀ ਹੈ ਸਵੇਰੇ ਦਸ ਵਜੇ। ਸਾਰੇ ਵੀਰ ਵੱਧ ਚੜ੍ਹ ਕੇ ਉੱਥੇ ਪਹੁੰਚਣ। ਪਹਿਲਾਂ ਜਿਹੜਾ ਅਹ, ਸਮਾਂ ਦਿੱਤਾ ਗਿਆ ਸੀ ਕੁਝ ਹੋਰ ਸੀ, ਥਾਂ ਵੀ ਕੁਝ ਹੋਰ ਸੀਗਾ। ਭਾਈ ਹਿੰਮਤ ਸਿੰਘ ਦੀ ਧਰਮਸ਼ਾਲਾ ਦਾ ਪਹਿਲਾਂ ਦਿੱਤਾ ਗਿਆ ਸੀ ਸੱਦਾ ਪੱਤਰ। ਸੋ ਹੁਣ ਉਹ ਅਸੀਂ ਥਾਂ ਬਦਲ ਦਿੱਤੀ ਹੈ ਗੁਰਦੁਆਰਾ ਨਾਨਕੀਆਣਾ ਸਾਹਿਬ ਵਿਖੇ, ਕਿਉਂਕਿ ਉੱਥੇ ਸਾਧਨ ਖੜ੍ਹਨ ਨੂੰ ਵੀ ਜਗ੍ਹਾ, ਸਾਰਾ ਪ੍ਰਬੰਧ ਹੈ, ਪੱਖਿਆਂ ਦਾ ਪ੍ਰਬੰਧ ਹੈ। ਇਸ ਕਰਕੇ ਸਾਰੇ ਗ੍ਰੰਥੀ ਸਿੰਘਾਂ ਨੂੰ ਮੇਰੀ ਬੇਨਤੀ ਹੈ ਕਿ ਆਉਣ ਵਾਲੀਆਂ ਦਰਪੇਸ਼ ਮੁਸ਼ਕਲਾਂ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਆਪਾਂ ਇੱਕ ਮੀਟਿੰਗ ਸੱਦੀ ਗਈ ਹੈ ਔਰ ਕੁਝ ਕੁ ਪੰਥਕ ਵਿਚਾਰਾਂ ਕਰਨੀਆਂ, ਕਿਵੇਂ ਕੌਮ ਦੇ ਨਾਲ ਚੱਲਣਾ, ਕਿਵੇਂ ਪੰਥ ਦੇ ਨਾਲ ਚੱਲਣਾ ਆਪਾਂ ਨੇ, ਉਹਦੇ ਬਾਬਤ ਸਾਰੇ ਹੀ ਜਥੇਬੰਦੀਆਂ ਪਹੁੰਚ ਰਹੀਆਂ ਨੇ। ਭਾਈ ਲਖਵੀਰ ਸਿੰਘ ਜੀ ਲੌਡਾ ਔਰ ਬਾਬਾ ਦਾਰਾ ਸਿੰਘ ਜੀ ਅਕਲੀਆ, ਇਹ ਸਾਰੇ ਵੀਰ ਪਹੁੰਚ ਰਹੇ ਨੇ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਗ੍ਰੰਥੀ ਸਿੰਘ ਸਾਹਿਬਾਨਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਸੋ ਬੇਨਤੀ ਪ੍ਰਵਾਨ ਕਰਨੀ, ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਹੈ, ਕਿਰਪਾ ਕਰਨੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਸਤਾਰਾਂ ਤਰੀਕ ਦੀ ਸਵੇਰੇ ਦਸ ਵਜੇ ਦੀ ਮੀਟਿੰਗ ਰੱਖੀ ਗਈ ਹੈ ਗੁਰਦੁਆਰਾ ਨਾਨਕੀਆਣਾ ਸਾਹਿਬ ਵਿਖੇ। ਸੋ ਕਿਰਪਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ।